ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮੇਸ਼ਾ ਜੀ ਦਾ ਭਾਰਤ ਦੀ ਸਰਕਾਰ ਦਾ ਤਨਮਾਦ ਕਰਦਾ ਹਾਂ ਜਿਨ੍ਹਾਂ ਨੇ ਭਾਰਤ ਅੰਦਰ ਅਜ ਸੀਏ ਨੂੰ ਲਾਗੂ ਕਰ ਦਿੱਤਾ ਉਹਦੀ ਨੋਟੀਫਿਕੇਸ਼ਨ ਜਾਰੀ ਕੀਤੀ ਪੈ ਸ਼ਾਇਦ ਬਹੁਤ ਲੋਗੇ ਸਮਝ ਨਹੀਂ ਸਕਣਗੇ ਕਿ ਜਿਹੜੇ ਲੋਗ ਅਫਗਾਨਿਸਤਾਨ ਪਾਕਿਸਤਾਨ ਤੋਂ ਜਾਂ ਬੰਗਲਾਦੇਸ਼ ਤੋਂ ਇਸ ਕਰਕੇ ਮੁਲਕ ਛੱਡ ਕੇ ਭਾਰਤ ਅੰਦਰ ਆਏ ਕਿਉਂਕਿ ਉਹਨਾਂ ਦੇ ਧਰਮ ਤੇ ਬਣਾਈ ਉਹਨਾਂ ਆਪਣਾ ਧਰਮ ਨਹੀਂ ਛੱਡਿਆ ਆ ਲੇਕਿਨ ਮੁਲਕ ਛੱਡ ਦਿੱਤਾ ਜੋਨ ਨੂੰ ਨਾਗਰਿਕਤਾ ਨਹੀਂ ਮਿਲਦੀ ਨਾ ਉਹਦੇ ਬੱਚੇ ਪੜ ਪਾਉਂਦੇ ਨੇ ਉਹਨਾਂ ਨੂੰ ਸਕੂਲ 'ਚ ਐਡਮਿਸ਼ਨ ਨਹੀਂ ਮਿਲ ਸਕਦੇ ਉਹਨਾਂ ਕੋਲ ਪਾਸਪੋਰਟ ਨਹੀਂ ਹੁੰਦਾ ਉਹਨਾਂ ਕੋਲ ਕੋਈ ਪੈਨ ਨੰਬਰ ਨਹੀਂ ਉਹਨਾਂ ਕੋਲ ਕੋਈ ਟੈਨ ਨੰਬਰ ਨਹੀਂ ਉਹਨਾਂ ਕੋਲ ਕੋਈ ਡਿਨ ਨੰਬਰ ਨਹੀਂ ਉਹ ਕੋਈ ਵਪਾਰ ਨਹੀਂ ਕਰ ਸਕਦੇ ਕੋਈ ਕਾਰੋਬਾਰ ਨਹੀਂ ਕਰ ਸਕਦੇ ਉਹ ਆਪਣੀ ਜ਼ਿੰਦਗੀ ਤੇ ਬਚਾ ਕੇ ਇੱਥੇ ਪਹੁੰਚਦੇ ਨੇ ਆਪਣਾ ਧਰਮ ਬਚਾ ਕੇ ਲੇਕਿਨ ਇੱਕ ਮਾਣ ਨਾਲ ਸਬਮਾਨ ਨਾਲ ਇੱਜ਼ਤ ਨਾਲ ਜੀ ਸਕਣ ਇਹਨਾਂ ਕੋਲ ਉਹਨਾਂ ਦੇ ਕੋਈ ਰਸਤਾ ਨਹੀਂ ਹੁੰਦਾ ਮੈਂ ਭਾਰਤ ਦੀ ਸਰਕਾਰ ਦਾ ਫਿਰ ਤੋਂ ਧੰਨਵਾਦ ਕਰਦੇ ਜਰੂਰ ਕਹਿਣਾ ਚਾਹੁੰਦਾ ਜਿਹੜੇ ਲੋਕ ਇਤਨੇ ਨੈਗੇਟਿਵ ਅਜੰਡਾ ਲੱਭਦੇ ਨੇ ਮੈਂ ਜਰੂਰ ਇਹ ਵੀ ਗੱਲ ਬੜੀ ਕਲੈਰਿਟੀ ਕਲੈਰਿਟੀ ਨਾਲ ਕਹਿਣਾ ਚਾਹੁੰਦਾ ਹਾਂ ਹਿੰਦੂ ਕੋਲ ਸਿੱਖ ਕੋਲ ਬੋਧੀ ਕੋਲ ਇਸ ਭਾਰਤ ਦੇ علاوہ ਕੋਈ ਮੁਲਕ ਨਹੀਂ ਜਦੋਂ ਅਫਗਾਨਿਸਤਾਨ ਪਾਕਿਸਤਾਨ ਜਾਂ ਬੰਗਲਾਦੇਸ਼ ਵਾਲੇ ਉਹਦੇ ਧਰਮ ਤੇ ਹਮਲਾ ਕਰਦੇ ਉਹਦੇ ਬੱਚਿਆਂ ਤੇ ਹਮਲਾ ਕਰਦੇ ਆ ਔਰ ਜਿਹੜਾ ਕਿਹਾ ਜਾਂਦਾ ਏ ਕਿ ਇਸਲਾਮ ਦੇ ਲੋਗਾਂ ਨੂੰ ਕਿਉਂ ਨਹੀਂ ਪਾਇਆ ਗਿਆ ਸਾਡੇ ਕਿਸੇ ਇਸਲਾਮਿਕ ਭਰਾ ਦੇ ਉੱਤੇ ਅਗਰ ਅਫਗਾਨਿਸਤਾਨ ਤੇ ਕੋਈ ਦਿੱਕਤ ਆਉਂਦੀ ਆ ਉਹ ਅਫਗਾਨਿਸਤਾਨ ਤੋਂ ਨਿਕਲ ਕੇ ਪਾਕਿਸਤਾਨ ਵੱੜ ਸਕਦਾ ਹੈ ਉਹ ਅਫਗਾਨਿਸਤਾਨ ਤੋਂ ਵੱੜ ਕੇ ਇਰਾਕ ਵੱੜ ਸਕਦਾ ਹੈ ਅਗਰ ਕਿਸੇ ਇਰਾਕ ਦੇ ਸਾਡੇ ਇਸਲਾਮੀ ਭਰਾ ਤੇ ਦਿੱਕਤ ਆਉਂਦੀ ਆ ਉਹ ਈਰਾਨ 'ਚ ਵੱੜ ਸਕਦਾ ਹੈ ਉਹ ਸੀਰੀਆ ਚ ਜਾ ਸਕਦਾ ਹੈ ਲੇਕਿਨ ਕਲਪਨਾ ਕਰਕੇ ਦੇਖੋ ਜਦੋਂ ਅਫਗਾਨਿਸਤਾਨ ਦੇ ਸਿੱਖਾਂ ਤੇ ਬਾਣੀ ਆਈ ਕਿਸੇ ਮੁਲਕ ਨੇ ਉਹਨਾਂ ਦੀ ਬਾਣੀ ਨਹੀਂ ਫੜੀ ਇਹ ਸਾਨੂੰ ਸਮਝਣ ਦੀ ਲੋੜ ਹੈ ਔਰ ਸਾਨੂੰ ਅੱਜ ਇਸ ਗੱਲ ਦੀ ਵਧਾਈ ਦੇਣੀ ਚਾਹੀਦੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦੇਸ਼ ਦੀ ਸਰਕਾਰ ਨੂੰ ਉਹਨਾਂ ਨੇ ਸਾਡੀ ਇਸ ਪੀੜਾ ਨੂੰ ਸਮਝਿਆ ਹੈ ਕਿਉਂਕਿ ਮੈਂ ਸੈਂਕੜਿਆਂ ਦੀ ਤਾਦਾਦ ਦੇ ਅੰਦਰ ਅਫਗਾਨਿਸਤਾਨ ਤੇ ਪਾਕਿਸਤਾਨ ਤੋਂ ਪਰਵਾਦ ਨੂੰ ਲੈ ਕੇ ਆਇਆ ਹਾਂ ਉਹਨਾਂ ਦਾ ਦਰਦ ਮੈਂ ਸਮਝਦਾ ਹਾਂ ਉਹਨਾਂ ਦੀ ਪੀੜਾ ਮੈਂ ਸਮਝਦਾ ਹਾਂ ਔਰ ਅੱਜ ਉਹਨਾਂ ਦੇ ਚਿਹਰੇਾਂ ਤੇ ਜਿਹੜੀ ਖੁਸ਼ੀ ਹੋਊਗੀ ਉਹਨੂੰ ਮੈਂ ਬੜੀ ਅੱਛੀ ਤਰ੍ਹਾਂ ਮਹਿਸੂਸ ਕਰ ਸਕਦਾ ਹਾਂ ਇਸ ਕਰਕੇ ਮੈਂ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮੇਸ਼ਾ ਜੀ ਦਾ ਭਾਰਤ ਦੀ ਸਰਕਾਰ ਦਾ ਤਨਮਾਦ ਕਰਦਾ ਹਾਂ ਜਿਨ੍ਹਾਂ ਨੇ ਭਾਰਤ ਅੰਦਰ ਅਜ ਸੀਏ ਨੂੰ ਲਾਗੂ ਕਰ ਦਿੱਤਾ ਉਹਦੀ ਨੋਟੀਫਿਕੇਸ਼ਨ ਜਾਰੀ ਕੀਤੀ ਪੈ ਸ਼ਾਇਦ ਬਹੁਤ ਲੋਗੇ ਸਮਝ ਨਹੀਂ ਸਕਣਗੇ ਕਿ ਜਿਹੜੇ ਲੋਗ ਅਫਗਾਨਿਸਤਾਨ ਪਾਕਿਸਤਾਨ ਤੋਂ ਜਾਂ ਬੰਗਲਾਦੇਸ਼ ਤੋਂ ਇਸ ਕਰਕੇ ਮੁਲਕ ਛੱਡ ਕੇ ਭਾਰਤ ਅੰਦਰ ਆਏ ਕਿਉਂਕਿ ਉਹਨਾਂ ਦੇ ਧਰਮ ਤੇ ਬਣਾਈ ਉਹਨਾਂ ਆਪਣਾ ਧਰਮ ਨਹੀਂ ਛੱਡਿਆ ਆ ਲੇਕਿਨ ਮੁਲਕ ਛੱਡ ਦਿੱਤਾ ਜ ਜਿਹਨਾਂ ਨੂੰ ਨਾਗਰਿਕਤਾ ਨਹੀਂ ਮਿਲਦੀ ਨਾ ਉਹਨਰੇ ਬੱਚੇ ਪੜ ਪਾਉਂਦੇ ਨੇ ਉਹਨਾਂ ਸਕੂਲਾਂ ਚ ਐਡਮਿਸ਼ਨ ਨਹੀਂ ਮਿਲ ਸਕਦੇ ਉਹਨਾਂ ਕੋ ਪਾਸਪੋਰਟ ਨਹੀਂ ਹੁੰਦਾ ਉਹਨਾਂ ਕੋ ਕੋ ਪੈਨ ਨੰਬਰ ਨਹੀਂ ਉਹਨਾਂ ਕੋ ਕੋ ਟੈਨ ਨੰਬਰ ਨਹੀਂ ਉਹਨਾਂ ਕੋ ਕੋ ਡਿਨ ਨੰਬਰ ਨਹੀਂ ਉਹ ਕੋਈ ਵਪਾਰ ਨਹੀਂ ਕਰ ਸਕਦੇ ਕੋ ਕਾਰੋਬਾਰ ਨਹੀਂ ਕਰ ਸਕਦੇ ਉਹ ਆਪਣੀ ਜ਼ਿੰਦਗੀ ਤੇ ਬਚਾ ਕੇ ਇੱਥੇ ਪਹੁੰਚਦੇ ਨੇ ਆਪਣਾ ਧਰਮ ਬਚਾ ਕੇ ਲੇਕਿਨ ਇੱਕ ਮਾਣ ਨਾਲ ਸਬਮਾਨ ਨਾਲ ਇੱਜ਼ਤ ਨਾਲ ਜੀ ਸਕਣ ਇਹਨਾਂ ਕੋ ਉਹਨਾਂ ਦੇ ਕੋਈ ਰਸਤਾ ਨਹੀਂ ਹ ਜਿਹੜੇ ਲੋਕਾਂ 'ਚ 네ਗੇਟਿਵ ਅਜੰਡਾ ਲੱਭਦੇ ਨੇ ਮੈਂ ਜਰੂਰ ਇਹ ਵੀ ਗੱਲ ਬੜੀ ਕਲੈਰਿਟੀ ਕਲੈਰਿਟੀ ਨਾਲ ਕਹਿਣਾ ਚਾਹੁੰਦਾ ਹਾਂ ਹਿੰਦੂ ਕੋਲ ਸਿੱਖ ਕੋਲ ਬੋਧੀ ਕੋਲ ਇਸ ਭਾਰਤ ਦੇ ਅਲਾਵਾ ਕੋਈ ਮੁਲਕ ਨਹੀਂ ਜਦੋਂ ਅਫਗਾਨਿਸਤਾਨ ਪਾਕਿਸਤਾਨ ਜਾਂ ਬੰਗਲਾਦੇਸ਼ ਵਾਲੇ ਉਹਦੇ ਧਰਮ ਤੇ ਹਮਲਾ ਕਰਦੇ ਉਹਦੇ ਬੱਚਿਆਂ ਤੇ ਹਮਲਾ ਕਰਦੇ ਆ ਔਰ ਜਿਹੜਾ ਕਿਹਾ ਜਾਂਦਾ ਏ ਕਿ ਇਸਲਾਮ ਦੇ ਲੋਗਾਂ ਨੂੰ ਕਿਉਂ ਨਹੀਂ ਪਾਇਆ ਗਿਆ ਸਾਡੇ ਕਿਸੇ ਇਸਲਾਮਿਕ ਭਰਾ ਦੇ ਉੱਤੇ ਅਗਰ ਅਫਗਾਨਿਸਤਾਨ ਤੇ ਕੋਈ ਦਿੱਕਤ ਆਉਂਦੀ ਆ ਉਹ ਅਫਗਾਨਿਸਤਾਨ ਤੋਂ ਨਿਕਲ ਕੇ ਪਾਕਿਸਤਾਨ ਵੱੜ ਸਕਦਾ ਹੈ ਉਹ ਅਫਗਾਨਿਸਤਾਨ ਤੋਂ ਵੱੜ ਕੇ ਇਰਾਕ ਵੱੜ ਸਕਦਾ ਹੈ ਅਗਰ ਕਿਸੇ ਇਰਾਕ ਦੇ ਸਾਡੇ ਇਸਲਾਮੀ ਭਰਾ ਤੇ ਦਿੱਕਤ ਆਉਂਦੀ ਆ ਉਹ ਈਰਾਨ 'ਚ ਵੱੜ ਸਕਦਾ ਹੈ ਉਹ ਸੀਰੀਆ ਚ ਜਾ ਸਕਦਾ ਹੈ ਲੇਕਿਨ ਕਲਪਨਾ ਕਰਕੇ ਦੇਖੋ ਜਦੋਂ ਅਫਗਾਨਿਸਤਾਨ ਦੇ ਸਿੱਖਾਂ ਤੇ ਬਾਣੇ ਆਈ ਕਿਸੇ ਮੁਲਕ ਨੂੰ ਨਹੀਂ ਬਾਣੀ ਪੜੀ ਇਹ ਸਾਨੂੰ ਸਮਝਣ ਦੀ ਲੋੜ ਹੈ ਔਰ ਸਾਨੂੰ ਅੱਜ ਇਸ ਗੱਲ ਦੀ ਵਧਾਈ ਦੇਣੀ ਚਾਹੀਦੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦੇਸ਼ ਦੀ ਸਰਕਾਰ ਨੂੰ ਉਹਨਾਂ ਨੇ ਸਾਡੀ ਇਸ ਪੀੜਾ ਨੂੰ ਸਮਝਿਆ ਹੈ ਕਿਉਂਕਿ ਮੈਂ ਸੈਂਕੜਿਆਂ ਦੀ ਤਾਦਾਦ ਦੇ ਅੰਦਰ ਅਫਗਾਨਿਸਤਾਨ ਤੇ ਪਾਕਿਸਤਾਨ ਤੋਂ ਪਰਵਾਦੋਂ ਲੈ ਕੇ ਆਇਆ ਹਾਂ ਉਹਨਾਂ ਦਾ ਦਰਦ ਮੈਂ ਸਮਝਦਾ ਹਾਂ ਉਹਨਾਂ ਦੀ ਪੀੜਾ ਮੈਂ ਸਮਝਦਾ ਹਾਂ ਔਰ ਅੱਜ ਉਹਨਾਂ ਦੇ ਚਿਹਰੇਾਂ ਤੇ ਜਿਹੜੀ ਖੁਸ਼ੀ ਹੋਊਗੀ ਉਹਨੂੰ ਮੈਂ ਬੜੀ ਅੱਛੀ ਤਰ੍ਹਾਂ ਮਹਿਸੂਸ ਕਰ ਸਕਦਾ ਹਾਂ ਇਸ ਕਰਕੇ ਮੈਂ ਬਹੁਤ फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर